ਸੋ ਕੰਤਾ ਸੰਘੇਲਸ ਪੈਂਚੀ ਕਿਹੋਇਆ ਕਿ ਕਿਹੜਾ ਸਮਸੰਘ ਉਹਧਾਲਾ ਜਿਹਨਾਂ ਦੀ ਰਤੀ ਗੋੜੀਆਂ ਇਹਨਾਂ ਵਜੀਆਂ ਸਾਡਾ ਬੰਦੇ ਦੀ ਕੀ ਸਾਥੀ ਗਿਆ ਬਹੁਤ ਮਾੜੀ ਗੱਲ ਹੋਈ ਹੈ ਵਾਕੇ ਇਹਨਾਂ ਦੇ ਇੱਕ ਬੇਟਾ ਉਹ ਵੈਰ ਪਰਮਸਾਧਿੰਗ ਦਾਜਕਾਰ ਇੱਥੇ ਆਇਆ ਬਈ ਇੱਕ ਬੇਟੀ ਉਹ ਵੀ ਆਈ ਹੈ ਇਹ ਬਸ ਆਦਰ 9 ਦੇ ਕਰੀਬ ਕਰ ਸਮਾਏਗਾ ਇਹਦੇ ਸਿਵਗਰ ਕੇ ਨਾ ਲੰਗਰ ਲੱਗਦਾ ਭੱਠੇ ਦੇ ਬੜਾ ਉੱਤੇ 1600 ਦੇ ਸਬੰਧ ਵਿੱਚ ਉਥੋਂ ਉਹਦੇ ਸਵੇਰੇ ਸਿਵਉ ਤੇ ਕਰਨ ਦੇ ਦੋਈ ਜੀ ਉਹ ਸ਼ਾਮੀ 9:00 ਜਿਹੜਾ ਤੁਰੇ ਉਹਨੇ ਰਸਤੇ ਤੂੰ ਵੇਖੋ ਉਹ ਇਤ ਉਰਲਾ ਮੋੜ ਪਹਿਲਾ ਮੋੜ ਜਿਹੜਾ ਆਉਂਦਾ ਨਾ ਉੱਥੇ ਮੋਟਰ ਰਿਆ ਕੇ ਗਈ ਗੀ ਗੰਬੀ ਲੱਗ ਗਈ ਰ ਉੱਥੇ ਉਹ ਪਹਿਲੋ ਕੁਕਰ ਉਤੇ ਤਾਂ ਅਗ ਲਾ ਗਏ ਜਦੋਂ ਆਇਆ 9:00 ਕਰੀਬ ਉਹਨਾਂ ਨੇ ਡੱਕੇ ਰ ਉੱਥੇ ਗੋਰੀਆਂ ਮਾਤਿਆਂ ਤੇ ਆ ਪੱਜ ਗਿਆ ਕੰਕਸ ਵਿੱਚ ਹੁਣ ਵੀਰੋ ਪਰ ਮਤ ਪਾਈ ਜਾਣਾ ਤੋ ਉਹ ਤਾਂ ਮੋਕਰੇ ਚ ਗੌਰ ਲੱਗ ਜਾਂਗੇ ਨਹੀਂ ਇਹ ਵੀ ਪਿੰਡ ਆਇ ਤੇ ਪਿੰਡੋਂ ਬਾਹਰੋਂ ਸਿਰੇ ਮਤ ਰੋਈ ਇਹਦੇ ਉਹਨਾਂ ਦੇ ਵੀ ਵਾਈਫ ਦਾ ਸਕਦੀ ਜਿੰਨੇ ਗੋਰੀ ਗੋਲੀਆਂ ਵੱਜੀਆਂ ਉਹ ਹੌਸਰ ਲੱਗੇ ਆ ਤੇ ਰਾਤੀ ਪਈ ਤੀ ਅਸੀਂ ਬਟਾਲੇ ਹੀ ਜਰੋਹੀ ਗਏ ਆ ਉਹਦੋਂ ਰੈਫਰ ਕਰਤਾ ਸੀ ਹਮਸਰ ਉਹਦੀ ਬੇਟੀ ਫੇ ਲੈ ਗਏ ਤੁਹਾਨੂੰ ਮੈਂ ਮਾਰੀ ਉਹਨਾਂ ਦਾ ਤੇ ਉਦੋਂ ਮਾਰ ਕੇ ਉਹਨਾਂ ਨੂੰ ਪਤਾ ਹੋਣਾ ਬਾਜ ਕਿੱਥੇ ਖੜਿਆ ਮਸਨ ਪਰਾ ਉਹਦਾ ਨਾ ਇਸ ਮਸਲ ਕੱਗਸਤ ਨਾ ਆ ਗਿਆ ਤੇ ਸ਼ੁਰੂ ਇਹ ਪ੍ਰਮਾਤਮਾ ਜਾਣਦਾ ਚਾਹੇ ਉਹਨੇ ਵਾਈਫ ਜਾਨਦੀ ਕੋਈ ਨਾਲ ਸੀ ਬਿਲਕੁਲ ਮਗਰ ਬੀਟੀ ਸੀ ਮੁਰਦਾ ਜੀ ਜਿਆਦਾ ਤੇ ਰਾਤੀ ਮੋਗੇਰ ਬੜੇ ਪੁਲਿਸ ਸਾਡੇ ਹੁੰਦੇ ਆ ਤੇ ਉਹ ਤੋਂ ਵੱਧ ਜੀ ਕੋਈ ਸਟਰੀਟ 'ਚ ਹੋਵੇ ਨਾ ਅਕੀਗਾ ਲੁਸਾ ਸਾਹਿਬ ਵੀ ਵਾਰੀ ਮੇਰੀ ਹੋਣੀ ਕੋ ਮੈਨੂੰ ਧਮਕੀ ਮਿਲੀ ਪਈ ਲੂ ਬਾਹਰ ਦੇ ਵਿਦੇਸ਼ੀ ਨੰਬਰ ਦੋ ਸੀਰੀਅਲ ਨੰਬਰ ਇਹ ਪੂਰਾ ਕਾਰਨ ਇਹ ਹੈ ਵੀ ਸਾਡੇ ਮੇਰੇ ਮੈਂ ਬਣਿਆ 151024 ਨੂੰ ਸਭੰਜ ਇਹ ਤੋਂ ਪਹਿਲਾਂ ਜਿਹੜੀ ਟਰਮ ਲੰਗੀ ਆ ਨਾ ਸਾਡੇ ਪਿੰਡ 1 ਕਰੋੜ ਦੇ ਕਰੀਬ ਦਾ ਫਲੋਅ ਹੋਇਆ ਹੈ ਗ੍ਰਾਡ ਚ ਇੱਕ ਐਸ਼ ਬੋਕ ਤੋਂ ਵੀ ਫੇਰ ਮਿੰਟ ਪੁਰਾਣੀ ਮਿਲੀ ਹੈ ਮੈਂ ਉਹਦੀ ਲਿਖਤੀ ਸ਼ਿਕਾਇਤ ਕੀਤੀ ਹੈ ਵੀਡੀਓ ਬਟਾਲਾ ਨੂੰ ਬੀਡੀਪੀ ਨੂੰ ਡੀਡੀਪੀ ਕਲਾਫਰ ਨੂੰ ਏਡੀਸੀ ਡੀ ਕਲਾਫਰ ਨੂੰ ਪਿੰਡੂ ਵਿਕਾਸ ਤੇ ਪੰਚਾਇਤ ਮੰਤਰੀ ਮੈਂ ਆਪਣੇ ਪੱਲਾਵ ਨੂੰ ਮੋਕਮਦ ਪ੍ਰਿੰਮ ਉਹ ਇਨਕੁਆਰੀ ਮੈਂ ਕਰਾਉਣ ਵਾਲਾ ਦਿਖਾ ਸਕਾਂ ਗੱਟੀਆਂ ਸੀ ਉਹ ਤੋਂ ਬਰ ਮੇ ਵਿਦੇਸ਼ੀ ਨੰਬਰ ਰਿਜੀਸਟਰ ਨੰਬਰਿਆ ਮੇਰੇ ਕੋਲ ਨੰਬਰ ਪੀਛੇ ਰਿਕਾਰਡਿੰਗ ਵੀ ਆ ਗਈ ਆ ਉਹ ਤਾਂ ਮੈਨੂੰ ਤਾਂ ਮੈਂ ਕਹੀ ਮੇਰੀ ਵੀ ਤੂੰ ਕੋਈ ਜਾਂਚ ਨਹੀਂ ਕਰਵਣੀ ਕੋਈ ਪਿਛਲੇ ਵਿਕਾਸ ਦਾ ਪਿੰਟ ਕੋਈ ਨਹੀਂ ਕਰਨਾ ਤੇ ਨਿਰਦੇਸ਼ ਨੂੰ ਗਭੀਰ ਤੰਜੀ ਪੁੱਤ ਲੈ ਰਹੀ ਹੈ ਇਹ ਮੈਂ ਨਹੀਂ ਚਾਹੀਦਾ ਸਾਥੀ ਤੇ ਉਹਦੀ ਮੈਂ ਲਿਖਤੀ ਸ਼ਿਕਾਇਤ ਵੀ ਅਸਲ ਪੀਛੇ ਦਿੱਤੀ ਹੈ ਬਿਠਾੜੇ ਨੂੰ ਉਹ ਮਾਰ ਕੋਗੇ ਦਾ ਖਾਸ ਤੇ ਸੀਐਸਟਾ ਦਾ ਰਾਮੜੀ ਭਟਾ ਜਰਾ ਉਹਨਾਂ ਕੋ ਪਈ ਹੈ ਉਹਨੇ ਰਿਕਾਰਡਿੰਗ ਭੇਜੀ ਹੈ ਮੈਂ ਲਿਖਤੀ ਵੀ ਦਿੱਤਾ ਉਹ ਕੋਈ ਹੋਰ ਕਾਰਨ ਹੋ ਹੋਸਾ ਕੋਈ ਵਾਰੀ ਵਿੱਚ ਤਾਂ ਕਿ ਮੈਨੂੰ ਮਿਲੀ ਇਹ ਰਿਕਾਰਡਿੰਗ ਕਰ ਬਹੁਣੀ ਸਲਾਹ ਦਤ ਤੁਹਾਨੂੰ ਫੋਨ ਚ ਹੈਗੀ ਹੈ ਤੇ ਪਹਿਲੀ ਵਾਰ ਮੈਂ ਰਿਕਾਰਡਿੰਗ ਨਹੀਂ ਕੀਤੀ ਜੋ ਦੋਰੇ ਦੇ ਦਿੱਤਾ ਉਹ ਵੀ ਮੈਂ ਰਿਕਾਰਡਿੰਗ ਕੀਤੀ ਹੈ ਤੇ ਇਹ ਮੇਰੇ ਨਾਲ ਹਰ ਤਾਂ ਜਾਂਦਾ ਜਿਹਨੇ ਐਸਪੀ ਅੰਦਰ ਆ ਉਹ ਰਣੀਵੇਂ ਨਾਲ ਗਿਆ ਵਾ ਬਾਚ ਸੀਸਟਾ ਪਰ ਪੰਗਾਇਆ ਦਲੇਵਰੀ ਬਟਾਲਾ ਉਡ ਉਡਣ ਲੱਗ ਗਿਆ ਮੇਰੇ ਇਹ ਕਹਨਿਕੋਸ ਹਰ ਬੀ ਵੈਰੀ ਗਰੰਟੀ ਜਿਹੜਾ ਪੈਸੇ ਖਾਦੇ ਕਰੋੜਾਂ ਦਾ ਲੱਗ ਜਾ ਘਪਲਾ ਕੀਤਾ ਵਾ ਮਨਨ ਕੇਵਲ ਜੀਸੇ ਜਿਹੜਾ ਜਿਹੜੀ ਕੋਈ ਨਹੀਂ ਲੱਗਦਾ ਮੇਰਾ ਭਰਾ ਹੈ ਕੀ ਕਾਰਨ ਲੱਗਦਾ ਕੋਈ ਕਹਿ ਨਹੀਂ ਸਕਦਾ ਰਾਤ ਦੇ ਸਮੇਂ 8:00 ਵਜੇ ਨਾਲ ਆਉਂਦੇ ਤੇ ਸੇਵਾ ਕਰਦੇ ਵੱਡੇ ਤੋਂ ਇੱਧਰ ਨੂੰ ਆਏ ਤੇ ਗੋਡੀ ਚਲਾਤੀ ਰਸਤੇ ਮੋੜ ਦੇ ਉੱਤੇ ਹਾਂ ਜੀ ਕੋਈ ਲਾਕਡਾਊਨ ਨਹੀਂ ਉਸ ਗੱਲ ਨੂੰ ਹੁਣ ਇਹ ਪੁੱਛਿਆ ਨਹੀਂ ਸਕਦੇ ਮੈਂ ਵੀ ਬਾਹਰ ਬਟਾਲੇ ਰਹਿੰਦਾ ਜੀ ਮੈਂ ਇੱਥੇ ਰਹਿੰਦਾ ਨਹੀਂਗਾ ਇਹ ਗੁਰੂ ਕੱਲੇ ਰਹਿੰਦਾ ਨਾ ਜੋਂ ਕੱਲੇ ਰਹਿੰਦਾ ਹਾਂ ਹਾਂ ਜੀ ਲੇਡੀ ਜੱਜ ਜਿਹਨੂੰ ਅਮਰਸਰ ਰਿਪੋਰਟ ਕੀਤਾ ਜਿਆਦਾ ਕੀ ਹੈ ਸਾਰਾ ਮਾਮਲਾ ਹਾਂਜੀ ਉਹ ਜਿਹੜੀ ਗੋਲੀ ਚੱਲੀ ਆ ਜਿਹਦੇ ਚ ਇੱਕ ਦੀ ਡੈਥ ਹੋ ਗਈ ਆ ਉਹਦੇ ਮਿਸ ਜਿਹੜੇ ਆ ਉਹ ਹਸਪੀਟਲ ਐਡਮਿਟ ਆ ਇਹ ਐਫ ਆਈ ਆਰ ਅਜ ਹੋ ਗਈ ਆ ਬਾਕੀ ਤਤਰੀਸ਼ ਜਿਹੜੀ ਚੱਲ ਰਹੀ ਆ ਜੋ ਵੀ ਬੰਦੇ ਹੋਣਗੇ ਉਹਨਾਂ ਤੇ ਜ਼ਰੂਰ ਜਿਹੜਾ ਵਾ ਰੈਸਟੋਰੈਂਟਾਂ ਦੀ ਪਾਈਚ ਹੋਊਗੀ ਫਸਟ ਇਨਵੈਸਟੀਗੇਸ਼ਨ ਕੀ ਲੱਗ ਸਕਦਾ ਕੀ ਹੋ ਸਕਦਾ ਦੇਖੋ ਪਿੰਡਾਂ ਦਾ ਹੈਗਾ ਵਾ ਮੈਟਰ ਜੋ ਵੀ ਹੈਗਾ ਹੋ ਸਕਦਾ ਜ਼ਮੀਨ ਦਾ ਵੀ ਮੈਟਰ ਹੋ ਸਕਦਾ ਉਹਦੇ ਕਰਕੇ ਪ੍ਰੋਬਲਮ ਆਈ ਆ